ਵਿਸਮ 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 ਹੀ ਪਈ ਹੈ। ਵਿਸਮ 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 ਹੀ ਪਈ ਹੈ। ਲਾਲ ਗੁਲਾਲ ਰੰਗਾ ਲੈ, ਲਾਲ ਗੁਲਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਸਮੇਂ ਅਸੀਂ ਸਨੀ ਇਨਕਲੇਵ ਦੇ ਵਿੱਚ ਮੌਜੂਦ ਹਾਂ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਨੌਜਵਾਨਾਂ ਵੱਲੋਂ ਨਵੇਂ ਸਾਲ ਦੀ ਆਮਦ ਦੇ ਵਿੱਚ ਲੰਗਰ ਲਗਾਇਆ ਗਿਆ ਹੈ। ਸੋ ਵੱਖ-ਵੱਖ ਪਿੰਡਾਂ ਦੇ ਨੌਜਵਾਨ ਜੋ ਇਸ ਸਮੇਂ ਇਸ ਲੰਗਰ ਦੇ ਵਿੱਚ ਸੇਵਾ ਕਰ ਰਹੇ ਨੇ, ਸੋ ਉਹਨਾਂ ਦੇ ਨਾਲ ਗੱਲਬਾਤ ਵੀ ਕਰਦੇ ਹਾਂ, ਕੀ ਕਹਿੰਦੇ ਨੇ ਇਸ ਲੰਗਰ ਦੇ ਬਾਰੇ ਤੇ ਹੋਰ ਕੀ ਜਾਣਕਾਰੀ ਸਾਂਝੀ ਕਰਨਾ ਚਾਹੁੰਦੇ ਨੇ ਇਹ ਨੌਜਵਾਨ। ਤੁਹਾਡੇ ਨਾਲ ਅਸੀਂ ਤਸਵੀਰਾਂ ਰਾਹੀਂ ਸਾਰੀ ਗੱਲਬਾਤ ਕਰਦੇ ਹਾਂ ਸਾਂਝੀ। ਸੋ ਵੱਡੀ ਗਿਣਤੀ ਦੇ ਵਿੱਚ ਸਾਡੇ ਨਾਲ ਇਸ ਲੰਗਰ ਸੇਵਾ ਦੇ ਵਿੱਚ ਵੱਖ-ਵੱਖ ਪਿੰਡਾਂ ਦੇ ਨੌਜਵਾਨ ਸ਼ਾਮਲ ਨੇ, ਜਿਹੜੇ ਕਿ ਤਕਰੀਬਨ ਤਕਰੀਬਨ ਖਿਡਾਰੀ ਨੇ। ਸੋ ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਕੀ ਜਾਣਕਾਰੀ ਅੱਜ ਸਾਂਝੀ ਕਰਨਾ ਚਾਹੁੰਦੇ ਨੇ ਤੇ ਕਿਸ ਖੁਸ਼ੀ ਦੇ ਵਿੱਚ ਅੱਜ ਇਹ ਲੰਗਰ ਲਗਾਏ ਗਏ ਨੇ। ਗੱਲਬਾਤ ਕਰਦੇ ਹਾਂ ਨੌਜਵਾਨਾਂ ਦੇ ਨਾਲ, ਕੀ ਕਹਿੰਦੇ ਨੇ ਇਸ ਲੰਗਰ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਕੀ ਨਾਮ ਹੈ ਜੀ ਆਪਣਾ?
ਸਤਿ ਸ਼੍ਰੀ ਅਕਾਲ, ਮੇਰਾ ਨਾਮ ਭਾਰਤ ਰਾਣਾ ਜੀ, ਗਲੋਬਲ ਐਨਜੀਓ ਤੋਂ।
ਕਿਹਨਾਂ ਵੱਲੋਂ ਅੱਜ ਇਹ ਲੰਗਰ ਲਗਾਇਆ ਗਿਆ ਤੇ ਕਿਸ ਖੁਸ਼ੀ ਦੇ ਵਿੱਚ ਲਗਾਇਆ ਗਿਆ?
ਭਾਜੀ, ਇਹ ਗਲੋਬਲ ਐਨਜੀਓ ਵੱਲੋਂ ਲਗਾਇਆ ਗਿਆ ਤੇ ਆਪਣਾ ਮਨਾਣਾ ਸਪੋਰਟਸ ਕਲੱਬ ਦੀ ਸਾਡੇ ਨਾਲ ਬਹੁਤ ਵਧੀਆ ਸਹਿਯੋਗ ਕਰਿਆ ਇਹਨਾਂ ਨੇ। ਤੇ ਅੱਜ ਬਹੁਤ ਬਹੁਤ ਮੁਬਾਰਕਾਂ ਜੀ ਤੁਹਾਨੂੰ ਨਵੇਂ ਸਾਲ ਦੀਆਂ। ਤੇ ਜਿੰਨੇ ਵੀ ਸਾਡੇ ਮਤਲਬ ਪਿਆਰੇ ਪ੍ਰੇਮ ਮਿੱਤਰ ਬਾਹਰ ਕੈਨੇਡਾ, ਅਮਰੀਕਾ ਤੇ ਜਿੱਥੇ ਵੀ ਬੈਠੇ ਆ, ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ। ਤੇ ਅਸੀਂ ਅੱਜ ਦੱਸਣਾ ਚਾਹੁੰਦੇ ਹਾਂ ਵੀ ਅੱਜ ਅਸੀਂ ਇੱਕ ਨਵਾਂ ਇੱਕ ਉਪਰਾਲਾ ਤੇ ਇੱਕ ਨਵੀਂ ਸੋਚ ਨਾਲ ਅੱਜ ਅਸੀਂ ਇੱਕ ਐਨਜੀਓ ਦੀ ਸ਼ੁਰੂਆਤ ਕੀਤੀ ਹੈ ਜੀ। ਤੇ ਇਸ ਐਨਜੀਓ ਦੇ ਵਿੱਚ ਅਸੀਂ ਕਿਸੇ ਤਰ੍ਹਾਂ ਦੀ ਮਤਲਬ ਜਾਤ ਪਾਤ ਤੋਂ ਉੱਪਰ ਉੱਠ ਕੇ, ਕਿਸੇ ਤਰ੍ਹਾਂ ਦਾ ਭੇਦਭਾਵ ਤੇ ਕਿਸੇ ਤਰ੍ਹਾਂ ਦਾ ਵੀ ਮਤਲਬ ਕੋਈ ਊਚ ਨੀਚ ਨਹੀਂ ਰੱਖੀ ਹੋਈ। ਸਾਰੇ ਭਰਾਵਾਂ ਨੇ ਇਸ ਤੋਂ ਉੱਪਰ ਉੱਠ ਕੇ ਆਪਾਂ ਇੱਕ ਐਨਜੀਓ ਦੀ ਉਦਘਾਟਨ ਕੀਤਾ ਜੀ ਅੱਜ। ਤੇ ਅਸੀਂ ਜੋ ਵੀ ਅੱਜ ਜੋ ਵੀ ਇਸ ਮਤਲਬ ਸਮਾਜ ਲਈ ਜੋ ਵੀ ਮਤਲਬ ਕਰ ਸਕਦੇ ਅਸੀਂ ਕਰਾਂਗੇ ਆਪਣੇ ਵੱਲੋਂ ਤੇ ਆਪਣੇ ਭਰਾਵਾਂ ਦੀ ਸਹਿਯੋਗ ਨਾਲ। ਜਿੱਦਾਂ ਅਸੀਂ ਇਹ ਆਪਣਾ ਮਨਾਣਾ ਸਪੋਰਟਸ ਕਲੱਬ ਸਾਡੇ ਨਾਲ ਸਹਿਯੋਗ ਕਰ ਰਹੇ ਹੈ ਜੀ। ਤੇ ਜਿੰਨੇ ਵੀ ਮਤਲਬ ਸਪੋਰਟਸ ਰਾਹੀਂ ਜਿਹੜੇ ਨੇ ਜਵਾਕ ਜਿੰਨੇ ਵੀ ਮਤਲਬ ਖੇਲਣਾ ਚਾਹੁੰਦੇ ਆ, ਉਹਨਾਂ ਨੂੰ ਅਸੀਂ ਪੂਰੀ ਮਦਦ ਕਰਾਂਗੇ। ਜੇ ਗਰੀਬ ਕੁੜੀਆਂ ਦਾ ਵਿਆਹ ਹੋ ਗਿਆ, ਜਿੱਦਾਂ ਦੀ ਤੇ ਗਰੀਬ ਪਲੇਅਰ ਜਿਹੜੇ ਮਤਲਬ ਖੇਲ ਨਹੀਂ ਸਕਦੇ, ਉਹਨਾਂ ਨੂੰ ਅਸੀਂ ਮਦਦ ਕਰਾਂਗੇ। ਤੇ ਜਿੰਨੇ ਵੀ ਜੋ ਮਤਲਬ ਜਿਸ ਤਰ੍ਹਾਂ ਦਾ ਵੀ ਆਪਣੇ ਵੱਲੋਂ ਮਤਲਬ ਮਦਦ ਕੀਤੀ ਜਾਊਗੀ, ਅਸੀਂ ਕਰਾਂਗੇ। ਲੰਗਰ ਹੋ ਗਿਆ, ਤੇ ਜਿੱਦਾਂ ਕੁਝ ਸਰਕਾਰ ਵੱਲੋਂ ਮਤਲਬ ਕੁਝ ਇਹੋ ਜਿਹੀਆਂ ਮਤਲਬ ਸਕੀਮਾਂ ਹੈਗੀਆਂ ਜਿਹੜੀਆਂ ਲੋਕਾਂ ਨੂੰ ਨਹੀਂ ਪਤਾ ਲੱਗਦੀ, ਅਸੀਂ ਉਹਨਾਂ ਬਾਰੇ ਵੀ ਲੋਕਾਂ ਨੂੰ ਦੱਸਾਂਗੇ, ਉਹਦੇ ਬਾਰੇ ਵੀ ਦੱਸਾਂਗੇ, ਜਿੱਥੋਂ ਮਤਲਬ ਜਾਗਰੂਕ ਕਰਾਂਗੇ। ਕਹਿਣ ਦਾ ਮਤਲਬ ਕਿਸੇ ਤਰ੍ਹਾਂ ਦੀ ਕੋਈ ਵੀ ਸਰਕਾਰ ਹੋਵੇ, ਉਹਨਾਂ ਦੀ ਕੋਈ ਵੀ ਸਕੀਮ ਹੋਵੇ, ਉਹ ਲੋਕਾਂ ਨੂੰ ਅਸੀਂ ਦੱਸਾਂਗੇ। ਤੇ ਵਿਆਹ ਹੋ ਗਿਆ ਜੀ ਕੁੜੀਆਂ ਦਾ, ਤੇ ਪਲੇਅਰਾਂ ਦੀ ਹੋ ਗਈ ਹੈ ਜੀ ਇਸ 'ਚ। ਤੇ ਕੋਈ ਨਾ ਜਿੱਦਾਂ ਇਲਾਜ ਨਹੀਂ ਕਰਾ ਸਕਦਾ ਜੀ, ਇਲਾਜ ਮਦਦ ਕਰਾਂਗੇ। ਜੇ ਕੁਛ ਨਾ ਸਾਡੇ ਏਰੀਏ 'ਚ ਇਦਾਂ ਦੇ ਘਰ ਹੈਗੇ ਆ ਜਿਨ੍ਹਾਂ ਦੇ ਨਾ ਅੱਗੇ ਬੱਚੇ ਨਹੀਂ ਹੈਗੇ ਜੀ ਤੇ ਬਜ਼ੁਰਗ ਹੈਗੇ ਆ, ਉਹਨਾਂ ਨੂੰ ਅਸੀਂ ਰਾਸ਼ਨ ਦਾ ਉਪਰਾਲਾ ਕਰਾਂਗੇ ਵੀ ਜਿੰਨਾ ਵੀ ਆਪਾਂ ਰਾਸ਼ਨ ਉਹਨਾਂ ਦਾ ਲੱਗੇਗਾ ਅਸੀਂ ਦੇਵਾਂਗੇ ਜੀ। ਤੇ ਜਿੰਨੇ ਵੀ ਮਤਲਬ ਸਾਡੇ ਨਾਲ ਜੁੜਨਾ ਚਾਹੁੰਦੇ ਆ ਮੇਰੇ ਵੀਰ, ਜੁੜ ਸਕਦੇ ਆ। ਅਸੀਂ ਆਪਣੇ ਵੱਲੋਂ ਜੋ ਸੇਵਾ ਕਰ ਸਕਦੇ ਆ ਅਸੀਂ ਕਰਾਂਗੇ। ਤੇ ਸਾਡੇ ਨਾਲ ਚਾੜ ਮਾਜਰੇ ਤੋਂ ਸਾਡੇ ਬੂਟਾ ਖਾਨ ਜੀ ਤੁਹਾਨੂੰ ਹੁਣ ਦੱਸਣਗੇ, ਤੇ ਉਹ ਵੀ ਸਾਡੇ ਨਾਲ ਬਹੁਤ।
ਆਪਾਂ ਤੁਹਾਡੇ ਨਾਲ ਗੱਲ ਕਰ ਲਈਏ, ਜਿਵੇਂ ਤੁਸੀਂ ਸਰਕਾਰੀ ਸਕੀਮਾਂ ਦਾ ਜ਼ਿਕਰ ਕੀਤਾ ਹੈ ਕਿ ਦੱਸਿਆ ਜਾਵੇਗਾ, ਸਿਰਫ ਦੱਸਣ ਤੱਕ ਸੀਮਿਤ ਰਹੋਗੇ ਜਾਂ ਉਹਨਾਂ ਨੂੰ ਦਵਾਉਣ ਦੀ ਵੀ ਕੋਸ਼ਿਸ਼ ਕਰੋਗੇ ਵੀ? ਕਿਉਂਕਿ ਕਈ ਵਾਰ ਅਨਪੜ੍ਹਤਾ ਕਈ ਵਾਰ ਹੁੰਦੀ ਹੈ।
ਸਾਡੀਆਂ ਕੁਝ ਇਦਾਂ ਹੀ ਸਕੀਮਾਂ ਹੈ ਜਿਹੜੀ ਆ ਲੋਕਾਂ ਨੂੰ ਨਹੀਂ, ਮਤਲਬ ਸਰਕਾਰ ਦੀ ਸਕੀਮਾਂ ਲੋਕਾਂ ਤੱਕ ਪਹੁੰਚਦੀਆਂ, ਕੁਝ ਪਹੁੰਚਦੀ ਵੀ ਹੈ ਨਾ, ਉਹਨਾਂ ਨੂੰ ਪਤਾ ਨਹੀਂ ਹੈ ਵਿਚਾਰਿਆਂ ਨੂੰ ਕਿੱਦਾਂ ਫਾਰਮ ਭਰਨੇ ਆ, ਕਿੱਦਾਂ ਕਿਆ ਕਰਨਾ। ਹੁਣ ਜਿੱਦਾਂ ਤੁਸੀਂ ਲਾ ਲਓ ਆਯੁਸ਼ਮਾਨ ਕਾਰਡ ਹੈ ਜੀ, ਹੈ ਨਾ, ਇਹਦੇ 'ਚ ਇਲਾਜ ਹੁੰਦਾ ਜੀ, 5 ਜਾਂ 10 ਲੱਖ ਰੁਪਏ ਸਰਕਾਰ ਵੱਲੋਂ ਮਿਲਦਾ। ਕੁਝ ਲੋਕਾਂ ਨੂੰ ਪਤਾ ਹੀ ਨਹੀਂ ਹੈਗਾ ਜੀ ਉਹ ਕਿੱਦਾਂ ਮਤਲਬ ਉਹ ਲੈਣੇ ਆ ਪੈਸੇ ਜਾਂ ਕਾਰਡ ਬਣਾਉਣਾ। ਅਸੀਂ ਉਹਦੇ ਬਾਰੇ ਵੀ ਦੱਸਾਂਗੇ। ਕੁਝ ਜੋ ਆਪਣੇ ਸਾਡੀ ਐਨਜੀਓ ਵੱਲੋਂ ਮਤਲਬ ਸਹਾਇਤਾ ਕਰ ਸਕਦੇ ਅਸੀਂ, ਉਹ ਵੀ ਜ਼ਰੂਰ ਕਰਾਂਗੇ। ਕਿਸੇ ਵੀ ਤਰ੍ਹਾਂ ਦੀ ਕੋਈ ਵੀ ਮਤਲਬ ਉਹ ਸਹਾਇਤਾ ਹੋਊਗੀ, ਅਸੀਂ ਕਰਾਂਗੇ ਜੀ।
ਕਦੋਂ ਤੋਂ ਆਰੰਭਤਾ, ਕਦੋਂ ਤੋਂ, ਜਿਵੇਂ ਤੁਸੀਂ ਅੱਜ ਜ਼ਿਕਰ ਕੀਤਾ ਕਿ ਅੱਜ ਅਸੀਂ ਸ਼ੁਰੂਆਤ ਕਰ ਦਿੱਤੀ ਹੈ?
ਹਾਂਜੀ।
ਇਸ ਦੀ ਫੀਲਡ ਦੇ ਵਿੱਚ ਕਦੋਂ
ਅਸੀਂ ਜੀ, ਸਾਨੂੰ 2-3 ਦਿਨ ਲੱਗਣਗੇ ਨਹੀਂ, ਸਾਡਾ ਜੋ ਵੀ ਹੈ ਮਤਲਬ ਪੇਪਰ ਵਰਕ ਸਾਡਾ ਪੈਂਡਿੰਗ ਹੈ ਥੋੜਾ ਬਹੁਤਾ, ਉਹ 2-3 ਦਿਨ ਚ ਸ਼ੁਰੂ ਕਰਾਂਗੇ ਜੀ।
ਤੇ ਫਿਰ ਜੇ ਆਪਾਂ ਗੱਲ ਕਰੀਏ, ਜਿਹੜੀ ਐਨਜੀਓ ਤੁਹਾਡੀ, ਇਹ ਸਿਰਫ ਹਲਕਾ ਖਰੜ ਦੇ ਵਿੱਚ ਕੰਮ ਕਰੇਗੀ ਜਾਂ ਆਲ ਪੰਜਾਬ ਦੇ ਵਿੱਚ, ਕਿਸ ਤਰ੍ਹਾਂ?
ਇਹ ਸਾਡਾ, ਮੈਂ ਤੁਹਾਨੂੰ ਦੱਸਿਆ, ਕਿਸੇ ਵੀ ਤਰ੍ਹਾਂ ਦਾ ਮਤਲਬ ਕੋਈ ਚੰਡੀਗੜ੍ਹ, ਪੰਜਾਬ ਵਾਲਾ, ਰਾਜਸਥਾਨ, ਹਰਿਆਣਾ, ਮਤਲਬ ਕਿਤੇ ਤੋਂ ਵੀ ਸਾਡੇ ਜਿਹੜੇ ਆਪਣੇ ਪ੍ਰੇਮੀ ਮਿੱਤਰ ਹੈ ਜਾਂ ਸਾਨੂੰ ਸੰਪਰਕ ਕਰ ਸਕਦੇ ਆ ਵੀ ਇਦਾਂ ਇਦਾਂ ਇਹ ਸਿਸਟਮ ਹੈਗਾ, ਜੇ ਸਾਨੂੰ ਲੱਗਿਆ ਵੀ ਹਾਂ ਨੈਚੁਰਲੀ ਵੀ ਹਾਂ ਸੱਚੀ ਨੂੰ ਮਦਦ ਦੀ ਲੋੜ ਹੈ, ਅਸੀਂ ਕਰਾਂਗੇ।
ਅੱਜ ਦੇ ਦੌਰ ਦੇ ਵਿੱਚ ਸੋਸ਼ਲ ਮੀਡੀਆ ਦਾ ਜ਼ਮਾਨਾ, ਸੋਸ਼ਲ ਮੀਡੀਆ ਤੇ ਦਿਖਾਇਆ ਕੁਝ ਹੋਰ ਜਾਂਦਾ ਹੈ ਤੇ ਨਿਕਲਦਾ ਕੁਝ ਹੋਰ ਹੈ। ਜ਼ਿਆਦਾਤਰ ਇਹੋ ਜਿਹੇ ਪਰਿਵਾਰ ਜਿਹੜੇ ਲੋੜਵੰਦ ਨਹੀਂ ਵੀ ਹੁੰਦੇ, ਉਹ ਵੀ ਸਹੂਲਤਾਂ ਲੈਂਦੇ ਨੇ।
ਵੈਰੀਫਿਕੇਸ਼ਨ ਦਾ ਵੀ ਅਲੱਗ ਇਹਦਾ ਤੁਹਾਡਾ ਪ੍ਰੋਸੈਸ ਰਹੇਗਾ?
ਪਤਾ ਕਿਆ ਜੀ, ਦੇਖੋ, ਜਿੱਥੇ ਤੋਂ ਵੀ ਹੈਗਾ, ਸਾਡੇ ਨਾ ਕੁਛ ਇਦਾਂ ਦਾ ਸਰਕਲ ਹੈਗਾ ਹੈ, ਹਰ ਪਿੰਡ 'ਚ ਸਾਡੇ ਦੋ ਚਾਰ ਪ੍ਰੇਮੀ ਭਰਾ ਹੈਗੇ ਆ ਤੇ ਅਸੀਂ ਉੱਥੇ ਜੜ ਤੱਕ ਜਾਵਾਂਗੇ ਜੀ। ਐਦਾਂ ਨਹੀਂ ਹੈ ਵੀ ਮਤਲਬ ਹਾਂ, ਕਿਸੇ ਨੂੰ ਵੀ ਦੇਤੀ, ਅਸੀਂ ਉਹਦੀ ਪੂਰੀ ਪੜਤਾਲ ਕਰਾਂਗੇ ਜੀ।
ਕਿਸੇ ਨੂੰ ਵੀ ਦੇ ਦਿੱਤੀ।
ਪੜਤਾਲ ਕਰਕੇ ਜੋ ਹੋਇਆ ਤਾਂ ਦਵਾਈ ਹੈ ਜੀ, ਦਵਾਈ ਦਵਾਣੀ, ਅਸੀਂ ਦਵਾਈ ਦਵਾਵਾਂਗੇ, ਠੀਕ ਹੈ ਨਾ ਜੀ। ਆਪਰੇਸ਼ਨ ਹੋਣਾ ਹੈ, ਕਿਤੇ ਪੀਜੀਆਈ 'ਚ ਹੋਣਾ ਹੈ, ਕਿਤੇ ਹੋਣਾ ਹੈ, ਹੈਨਾ, ਗਰੀਬ ਕੁੜੀਆਂ ਦਾ ਵਿਆਹ ਹੋ, ਜਿਹੜੇ ਮਦਦਗਾਰ ਹੈਗੇ ਆ ਨੈਚੁਰਲ, ਜਿਹਨਾਂ ਨੂੰ ਚਾਹੀਦੀ ਹੈ ਮਦਦ, ਉਹਨਾਂ ਨੂੰ ਪਹੁੰਚਾਉਣਾ।
ਮੇਰਾ ਪਰਮਵੀਰ ਸਿੰਘ ਜੀ।
ਹਾਂ, ਪਰਮਵੀਰ ਜੀ, ਕਿੰਨਾ ਕੁ ਸਹਿਮਤ ਹੋ ਵੀਰ ਦੇ ਇਸ ਉਪਰਾਲੇ ਦੇ ਨਾਲ ਤੇ ਕੀ ਕਹਿਣਾ ਚਾਹੁੰਦੇ ਹੋ?
ਵੀਰ, ਅਸੀਂ ਆਪਣੇ ਵੀਰ ਨਾਲ, ਸਾਰੇ ਭਰਾਵਾਂ ਨਾਲ ਅਸੀਂ ਪੂਰੇ ਸਹਿਮਤ ਹਾਂ ਜੀ। ਜਿਨ੍ਹਾਂ ਨੂੰ ਸਾਡੀ ਕੋਈ ਵੀ ਲੋੜ ਹੋਊਗੀ ਪੰਜਾਬ ਵਿੱਚ, ਹੈ ਨਾ ਜੀ, ਜਿਸ ਤਰ੍ਹਾਂ ਤੁਸੀਂ ਦੱਸਿਆ ਨਾ ਵੀ ਗਰੀਬ ਪਰਿਵਾਰ ਹੁੰਦੇ ਨਹੀਂ ਤੇ ਸਹਾਇਤਾ ਲਈ ਆ ਜਾਂਦੇ ਆ। ਆਪਣੇ ਹਰੇਕ ਪਿੰਡ ਵਿੱਚ, ਆਪਣੇ ਵੱਧੋ ਵੱਧ ਸਾਰੇ ਇਲਾਕਿਆਂ 'ਚ ਆਪਣੇ ਮਿੱਤਰ ਹੈਗੇ ਨੇ। ਅਸੀਂ ਉਹਨਾਂ ਬਾਰੇ ਪਤਾ ਕਰਕੇ ਸਾਰਾ ਕੁਝ, ਜਿੰਨੀ ਵੀ ਸਾਡੇ ਕਲੱਬ ਵੱਲੋਂ ਹੋ ਸਕੇ, ਵੱਧ ਤੋਂ ਵੱਧ ਅਸੀਂ ਸਹਾਇਤਾ ਕਰਾਂਗੇ। ਗਰੀਬ ਕੁੜੀਆਂ ਦੇ ਵਿਆਹ ਹੋਵੇ ਜਾਂ ਪਲੇਅਰ ਨੇ ਕਿਸੇ ਨੂੰ, ਹਨਾ, ਡਾਈਟ ਦੀ, ਕੁਛ ਨੌਲੇਜ ਦੀ ਘਾਟ ਹੁੰਦੀ ਹੈ, ਉਹ ਵੀ ਅਸੀਂ ਸਾਰੀਆਂ ਚੀਜ਼ਾਂ ਪੂਰੀਆਂ ਦੇਣਗੇ ਜੀ।
ਕਈ ਵਾਰ ਪਿੰਡਾਂ ਦੇ ਵਿੱਚ ਇਹੋ ਜਿਹੇ ਨੌਜਵਾਨ ਹੁੰਦੇ ਨੇ, ਖੇਡਣ ਦਾ ਜਜ਼ਬਾ ਹੁੰਦਾ ਹੈ, ਖੇਡਣਾ ਚਾਹੁੰਦੇ ਉੱਠ ਨਹੀਂ ਪਾਉਂਦੇ।
ਤੇ ਉਹ ਉੱਠ ਨਹੀਂ ਪਾਉਂਦੇ।
ਉਹੋ ਜਿਹੇ ਨੌਜਵਾਨਾਂ ਲਈ ਕੀ ਉਪਰਾਲਾ ਕਰੋਗੇ?
ਅਸੀਂ ਉਹਨਾਂ ਲਈ ਜੋ ਵੀ ਉਹ ਕਹਿਣਗੇ, ਹਨਾ, ਆਪਾਂ ਪਲੇਅਰ ਹੈ ਜੀ, ਆਪਾਂ ਨੂੰ ਪਤਾ ਵੀ ਆਪਾਂ ਨੂੰ ਕੀ ਕੀ ਚਾਹੀਦਾ ਨਾ, ਡਾਈਟ ਕੀ ਚਾਹੀਦੀ, ਮਿਹਨਤ ਕੀ ਕਰਨੀ ਹੈ, ਉਹ ਆਪਾਂ ਨੂੰ ਸਾਰੀਆਂ ਫੈਸਿਲਿਟੀਆਂ ਆਪਾਂ ਉਹਨਾਂ ਨੂੰ ਪੂਰੀਆਂ ਕਰਕੇ ਦੇਣਗੇ ਜੀ ਤੇ ਵੱਧ ਤੋਂ ਵੱਧ ਸਪੋਰਟ ਕਰਕੇ ਮੈਚ ਵੀ ਖਿਲਾਉਣਗੇ, ਸਾਰਿਆਂ ਨੂੰ ਉੱਪਰ ਚੱਕ ਕੇ ਲੈ ਜਾਣਗੇ।
ਤੇ ਮੈਸੇਜ ਨੌਜਵਾਨਾਂ ਨੂੰ ਖਾਸ ਕਰ ਤੁਹਾਡੀ ਐਨਜੀਓ ਦੇ ਨਾਲ ਜੁੜਨ ਲਈ ਕੀ ਸੁਨੇਹਾ ਦੇਣਾ?
ਨਸ਼ੇ ਤੋਂ।
ਇੱਕ ਆਪਣਾ ਵੀ ਬਸ ਨਸ਼ੇ ਤੋਂ ਦੂਰ ਰਹਿਣਾ ਜੀ। ਨਸ਼ਾ ਆਪਣੇ ਪੰਜਾਬ 'ਚ ਬਹੁਤ ਹੋ ਗਿਆ ਨਹੀਂ, ਉਹ ਤੋਂ ਆਪਾਂ ਦੂਰੀ ਕਰਨੀ ਹੈ ਤੇ ਆਪਾਂ ਪਲੇਅਰਾਂ ਦੀ ਸਪੋਰਟ ਆਪਾਂ ਪੂਰੀ ਕਰਾਂਗੇ ਜੀ। ਘਰ 'ਚ ਕਿਸੇ ਗਰੀਬ ਕੁੜੀ ਦਾ ਵਿਆਹ ਹੋਵੇ, ਕੋਈ ਵੀ ਸਾਡੇ ਤੱਕ ਲੋੜ ਹੋਵੇ, ਹੈ ਨਾ ਜੀ, ਕਿਸੇ ਦੇ ਘਰ ਕੁਝ ਨਹੀਂ ਹੁੰਦਾ, ਆਪਾਂ ਉਹ ਵੀ ਚੀਜ਼ਾਂ ਸਾਰੀਆਂ ਦੇਣਗੇ। ਸਾਰੀ ਕੁਝ ਵਧੀਆ ਓਕੇ ਕਰਕੇ ਰੱਖਾਂਗੇ ਜੀ ਆਪਾਂ ਸਾਰਾ ਕੁਝ। ਬਸ ਸਾਡਾ ਪੇਪਰ ਵਰਕ ਕੰਪਲੀਟ ਹੋਣ ਤੋਂ ਬਾਅਦ ਹੀ ਆਪਾਂ 3 ਜਾਂ 4 ਦਿਨ 'ਚ ਸ਼ੁਰੂਆਤ ਕਰ ਦੇਣੀ।
ਗਲੋਬਲ ਐਨਜੀਓ ਦੀ ਆਰੰਭਤਾ ਇਹਨਾਂ ਨੌਜਵਾਨਾਂ ਵੱਲੋਂ ਕੀਤੀ ਗਈ ਹੈ। ਜਿਸ ਤਰ੍ਹਾਂ ਬਾਈ ਜੀ ਹੋਰਾਂ ਨੇ ਗੱਲਾਂ ਕੀਤੀਆਂ ਨੇ ਕਿ ਜੋ ਪਿੰਡਾਂ ਦੇ ਵਿੱਚ, ਭਾਵੇਂ ਉਹ ਪੰਜਾਬ ਹੈ, ਭਾਵੇਂ ਸਟੇਟ ਤੋਂ ਬਾਹਰ ਦੀ ਗੱਲ ਹੈ, ਇਹਨਾਂ ਨਾਲ ਸੰਪਰਕ ਕਰਨ ਤੇ ਉਹਨਾਂ ਦੀ ਬਣਦੀ ਮਦਦ ਜ਼ਰੂਰ ਐਨਜੀਓ ਵੱਲੋਂ ਕੀਤੀ ਜਾਊਗੀ। ਸੋ ਖਵਾਜਾ ਖਾਨ ਬੂਟਾ ਜੀ ਸਾਡੇ ਨਾਲ। ਖਾਨ ਸਾਹਿਬ, ਕਿਵੇਂ ਵੇਖਦੇ ਹੋ ਇਸ ਨੌਜਵਾਨਾਂ ਦੇ ਇਸ ਉਪਰਾਲੇ ਨੂੰ ਤੇ ਖਾਸ ਕਰ ਤੁਹਾਡਾ ਕੀ ਸਹਿਯੋਗ ਰਹੇਗਾ ਇਸ ਦੇ ਵਿੱਚ?
ਪਹਿਲਾਂ ਤਾਂ ਜੀ ਤੁਹਾਡੇ ਚੈਨਲ ਦੇ ਜਿੰਨੇ ਵੀ ਸਰੋਤੇ ਹੈ, ਸਭ ਨੂੰ ਅੱਜ ਦੇ ਦਿਨ ਨਵੇਂ ਸਾਲ ਦੀਆਂ ਲੱਖ ਲੱਖ ਮੁਬਾਰਕਾਂ।
ਤੇ ਇਹ ਜਿਹੜਾ ਲੰਗਰ ਅੱਜ ਲਗਾਇਆ ਜਾ ਰਿਹਾ ਜੀ ਨਵੇਂ ਸਾਲ ਦੇ ਦਿਨ, ਪਿੰਡ ਮਨਾਣਾ ਤੋਂ ਸਪੋਰਟਸ ਕਲੱਬ ਦਾ ਸਹਿਯੋਗ ਤੇ ਸਾਡੇ ਜਿਹੜੇ ਇਹ ਐਨਜੀਓ ਜਿਹੜੀ ਅੱਜ ਬਣਾਈ ਹੈ ਇਹਨਾਂ ਨੇ ਮੁੰਡਿਆਂ ਨੇ, ਸਲਮਾਨ ਮਲਿਕ ਜੀ, ਭਾਰਤ ਰਾਣਾ ਜੀ ਤੇ ਸਾਰੇ ਜਿਹੜੇ ਸਹਿਯੋਗੀ ਹੈ, ਸੱਜਣ ਸਾਥੀ ਹੈ, ਮਤਲਬ ਅੱਜ ਇੱਕ ਲੰਗਰਾਂ ਦੇ ਨਾਲ ਨਾਲ ਇੱਕ ਜਿਹੜਾ ਇਹਨਾਂ ਨੇ ਚੰਗਾ ਕੰਮ ਕਰਨ ਦੀ ਸ਼ੁਰੂਆਤ ਕੀਤੀ ਹੈ ਜਿਹੜੀ, ਬਹੁਤ ਖੁਸ਼ੀ ਹੋ ਰਹੀ ਹੈ ਮੈਨੂੰ। ਇਹ ਜਿਹੜੀ ਇਹਨਾਂ ਨੇ ਜਾਣਕਾਰੀ ਦਈ ਹੈ, ਤੁਹਾਨੂੰ ਸਾਰਿਆਂ ਨੂੰ ਦੱਸਿਆ ਹੈ ਕਿ ਸਮਾਜ ਨੂੰ ਜਿਹੜੀ ਲੋੜ ਹੈ ਅੱਜ ਚੰਗੇ ਕੰਮਾਂ ਵਾਲੇ ਪਾਸੇ, ਜਦੋਂ ਇਹ ਸਾਡੇ ਨੌਜਵਾਨ ਮੁੰਡੇ, ਕਬੱਡੀਆਂ ਦੇ ਪਲੇਅਰ ਤੇ ਜਿਹੜੇ ਸਾਰੇ ਰਲ ਕੇ ਦੋਸਤ ਬਜ਼ੁਰਗ ਚੰਗੇ ਕੰਮਾਂ ਨੂੰ ਤੁਰੂੰਗੇ। ਤੇ ਅੱਜ ਜਿਹੜੀ ਲੋੜ ਹੈ ਪੰਜਾਬ ਨੂੰ, ਜਿੱਦਾਂ ਕਿ ਨਸ਼ਿਆਂ ਦੀ ਜਿਹੜੀ ਗੱਲ ਕਰਦੇ ਆ ਭਰਾ ਮੇਰੇ ਇਹ, ਕਿ ਜਦੋਂ ਇਹ ਚੰਗੇ ਕੰਮਾਂ ਨੂੰ ਤੁਰੂੰਗੇ, ਇਹਨਾਂ ਨੂੰ ਦੇਖ ਕੇ ਬਾਕੀ ਵੀ ਜਦੋਂ, ਕਿਉਂਕਿ ਇਹ ਜਿਹੜੀ ਐਨਜੀਓ ਇਹਨਾਂ ਨੇ ਬਣਾਈ ਹੈ ਨਾ ਜੀ, ਇਹਦੇ 'ਚ ਬਹੁਤ ਸਾਰੇ ਬਾਕੀ ਲੋਕਾਂ ਨੇ ਵੀ ਜਦੋਂ ਚੰਗਾ ਕੰਮ ਇਹਨਾਂ ਨੇ ਕਰਨਾ ਹੈ ਤੇ ਉਹਨਾਂ ਨੇ ਵੀ ਇਹਨਾਂ ਦਾ ਸਹਿਯੋਗ ਦੇਣਾ। ਤੇ ਇੱਕ ਵਧੀਆ ਕੰਮ ਵਾਲੇ ਪਾਸੇ ਜਦੋਂ ਨੌਜਵਾਨ ਲੱਗੂਗੇ ਨਾ ਜੀ, ਇਹਦਾ ਸਮਾਜ ਨੂੰ ਮਤਲਬ ਬਹੁਤ ਵੱਡੀ ਦੇਣ ਹੋਊਗੀ। ਤੇ ਮੈਂ ਇਹਨਾਂ ਸਾਰਿਆਂ ਦਾ ਧੰਨਵਾਦ ਵੀ ਕਰਨਾ ਹੈ ਕਿ ਜਿਹੜਾ ਨੇ ਇੰਨੀ ਚੰਗੀ ਸੋਚ ਸੋਚੀ ਹੈ ਤੇ ਹਰ ਮਜ਼ਹਬ ਤੋਂ, ਬਰਾਦਰੀ ਤੋਂ, ਜਾਤ ਪਾਤ ਤੋਂ ਉੱਪਰ ਉੱਠ ਕੇ, ਜਿੱਦਾਂ ਕਿ ਗਰੀਬ ਕੁੜੀਆਂ ਦੇ ਵਿਆਹ ਕਰਨੇ ਹੈ, ਗਰੀਬ ਘਰਾਂ ਦੇ ਜਿਹੜੇ ਖਿਡਾਰੀ ਹੈ ਉਹਨਾਂ ਦਾ ਸਹਿਯੋਗ ਕਰਨਾ, ਜਾਂ ਫਿਰ ਜਿਹੜੇ ਬੱਚੇ ਨਹੀਂ ਪੜ੍ਹ ਸਕਦੇ ਉਹਨਾਂ ਦੀ ਮਦਦ ਕਰਨੀ ਹੈ। ਬਹੁਤ ਸਾਰੀਆਂ ਜਿਹੜੀਆਂ ਮਤਲਬ ਜ਼ਰੂਰਤਾਂ ਹੈ ਸਮਾਜ ਨੂੰ, ਤੇ ਸਾਰੇ ਰਲ ਕੇ ਇਹ ਜਿਹੜੇ ਜਦੋਂ ਕੋਸ਼ਿਸ਼ ਕਰੋਗੇ ਤੇ ਚੰਗੇ ਕੰਮ 'ਚ, ਜਿੱਦਾਂ ਕਹਿੰਦੇ ਆ ਕਿ ਫਿਰ ਰੱਬ ਵੀ ਮਦਦ ਕਰਦਾ ਹੈ। ਤੇ ਅੱਜ ਸਮਾਜ ਨੂੰ ਵੀ ਜਿਹੜੀ ਹੈ ਇਹਨਾਂ ਚੀਜ਼ਾਂ ਦੀ ਜ਼ਰੂਰਤ ਹੈ। ਤੇ ਮੈਂ ਤਾਂ ਤੁਹਾਡੇ ਰਾਹੀਂ ਬਾਕੀ ਵੀ ਸਾਡੇ ਜਿਹੜੇ ਦੋਸਤ ਹੈ, ਬਜ਼ੁਰਗ ਹੈ, ਜਿਨ੍ਹਾਂ ਤੱਕ ਇਹ ਮੈਸੇਜ ਪਹੁੰਚਣਾ ਹੈ, ਉਹਨਾਂ ਨੂੰ ਵੀ ਬੇਨਤੀ ਗੁਜ਼ਾਰਿਸ਼ ਕਰਨੀ ਹੈ ਕਿ ਇਹਨਾਂ ਦਾ ਵੀ ਸਹਿਯੋਗ ਦਿਓ ਤੇ ਇੱਦਾਂ ਦੀ ਸੋਚ ਬਣਾਓ ਕਿ ਆਪਾਂ ਸਮਾਜ ਵਾਸਤੇ ਚੰਗਾ ਕਰ ਸਕੀਏ।
ਮੈਸੇਜ ਕਨਵੇ ਹੋ ਚੁੱਕਿਆ ਹੈ ਨੌਜਵਾਨਾਂ ਨੂੰ। ਬਾਈ ਜੀ ਹੋਰਾਂ ਦੀਆਂ ਸਿਹਤਾਂ ਦੇਖ ਕੇ ਹੀ ਲੋਕਾਂ ਨੇ ਦੇਖਣਾ ਵੀ ਚੰਗੇ ਨੌਜਵਾਨ ਅੱਜ ਚੰਗੇ ਕੰਮ ਦੇ ਵਿੱਚ ਲੱਗੇ ਨੇ। ਪਰ ਤੁਹਾਡੇ ਵੱਲੋਂ ਕੀ ਰੋਲ ਰਹੇਗਾ ਖਾਸ ਕਰ ਇਲਾਕੇ ਦੇ ਸਮਾਜ ਸੇਵੀਆਂ ਨੂੰ ਇਹਨਾਂ ਨਾਲ ਜੋੜਨ ਦਾ, ਕਿਉਂਕਿ ਉਪਰਾਲੇ ਤਾਂ ਹੋਰ ਸੰਸਥਾਵਾਂ ਵੀ ਕਰਦੀਆਂ ਨੇ, ਇਹਨਾਂ ਨਾਲ ਜੋੜ ਕੇ ਜਿਹੜੇ ਉਪਰਾਲੇ ਕੀਤੇ ਜਾਣੇ ਨੇ, ਨਵੇਂ ਨੌਜਵਾਨ ਨੇ, ਇਹਨਾਂ ਨੂੰ ਮੌਕਾ ਮਿਲਣਾ ਚਾਹੀਦਾ, ਹੋਰਾਂ ਨੂੰ ਕੀ ਸੁਨੇਹਾ ਦਓਗੇ ਖਾਸ ਕਰ ਸੰਸਥਾਵਾਂ ਨੂੰ?
ਨਹੀਂ, ਸੰਸਥਾਵਾਂ ਦੇਖੋ, ਜਿਹੜੇ ਚੰਗੇ ਕੰਮ ਜਿਹੜਾ ਕਰਦੇ ਆ ਨਾ, ਉਹ ਤਾਂ ਸਾਰੇ ਲੱਗੇ ਵੀ ਹੈ ਆਪਣੇ ਆਪਣੇ ਕੰਮ ਤੇ। ਚੰਗਾ ਕੰਮ ਜਿਹੜਾ ਹੁੰਦਾ ਹੈ, ਉਹਦੀ ਹਰ ਬੰਦਾ ਸ਼ਲਾਘਾ ਹੀ ਕਰਦਾ ਹੈ। ਤੇ ਇਹਨਾਂ ਨੌਜਵਾਨਾਂ ਨੂੰ ਵੀ ਮੈਂ ਅੱਜ ਨਵੇਂ ਸਾਲ ਦੇ ਦਿਨ ਮੁਬਾਰਕਾਂ ਦੋ ਦੋ ਹੋ ਗਏ। ਇੱਕ ਤਾਂ ਪਹਿਲਾਂ ਸਵਾ ਨੂੰ ਇੱਥੇ ਲੰਗਰ ਚੱਲਦਾ ਰਿਹਾ, ਅੱਜ ਫੇਰ ਨਵੇਂ ਸਾਲ ਦੇ ਦਿਨ ਵੀ ਇੱਥੇ ਲੰਗਰ ਵੀ ਚੱਲ ਰਿਹਾ। ਤੇ ਬਾਕੀ ਜਿਹੜੀ ਜਾਣਕਾਰੀ ਇਹਨਾਂ ਨੇ ਤੁਹਾਨੂੰ ਦੱਸੀ ਹੈ ਕਿ ਜਿੰਨੇ ਕੰਮ ਇਹਨਾਂ ਦੇ ਵੱਸ 'ਚ ਹੋਣਗੇ, ਚਾਹੇ ਉਹ ਮਤਲਬ ਉਹ ਕੰਮ ਸਰਕਾਰ ਦੇ ਤੌਰ ਤੇ ਵੀ ਹੁੰਦੇ ਆ, ਜਿਹਦੇ 'ਚ ਇਹ ਵੀ ਸਹਿਯੋਗ ਕਰੂੰਗੇ। ਤੇ ਬਾਕੀ ਇਹਨਾਂ ਨੇ ਆਪਣੇ ਵੱਲੋਂ ਵੀ ਉਪਰਾਲੇ ਕਰਨੇ ਆ, ਜਿੱਦਾਂ ਇਹਨਾਂ ਦੇ ਨਾਲ ਦੋਸਤ ਬਜ਼ੁਰਗ ਜਿਹੜੇ ਜੁੜੇ ਹੋਏ ਆ ਬਾਹਰ ਤੋਂ ਵੀ, ਸਾਡੇ ਇੱਥੋਂ ਵੀ, ਜਿਹੜੇ ਜਿਨ੍ਹਾਂ ਦਾ ਕਾਰੋਬਾਰ ਠੀਕ ਹੈ, ਜਿਹੜੇ ਕਹਿੰਦੇ ਹੁੰਦੇ ਆ ਲੋਕ ਕਿ ਵੀ ਆਪਾਂ ਦਸਵਾਂ ਦਸੌਂਧ ਕੱਢਣਾ ਹੈ, ਉਹ ਜਦੋਂ ਪੈਸਾ ਜਦੋਂ ਆਪਾਂ ਕਿਤੇ ਚੰਗੀ ਜਗ੍ਹਾ ਖਰਚਦੇ ਨੇ ਜਾਂ ਫਿਰ ਉਹ ਪੈਸਾ ਸਹੀ ਜਗ੍ਹਾ ਪਹੁੰਚ ਜਾਂਦਾ ਹੈ ਨਾ, ਤੇ ਹੋਰ ਜ਼ਿਆਦਾ ਵਧੀਆ ਹੋ ਜਾਂਦਾ। ਕਿਉਂਕਿ ਅੱਜ ਕੱਲ੍ਹ ਆਪਾਂ ਦੇਖਦੇ ਕਿ ਕਹਿਣੇ ਦੀ ਕੋਈ ਹੋਰ ਗੱਲ ਹੁੰਦੀ ਹੈ ਤੇ ਅੱਗੇ ਕੁਝ ਹੋਰ ਹੋ ਜਾਂਦਾ ਹੈ। ਤਾਂ ਇਹ ਜਿਹੜੇ ਲੋਕ ਹੈ, ਇਹਨਾਂ ਨੇ ਛਾਣਬੀਣ ਕਰਕੇ ਉੱਥੇ ਜ਼ਰੂਰਤਮੰਦਾਂ ਤੱਕ ਉਹ ਜਿਹੜੀ ਚੀਜ਼ ਹੈ, ਉਹ ਪੈਸਾ ਹੈ, ਉਹ ਸਮਾਨ ਹੈ, ਉਹ ਦਵਾਈ ਹੈ, ਉਹ ਕਿਤਾਬਾਂ ਹੈ, ਉਹ ਸਪੋਰਟਸ ਦਾ ਸਮਾਨ ਹੈ, ਇਹ ਸਾਰਾ ਇਹਨਾਂ ਨੇ ਮਤਲਬ ਇੱਕ ਪੂਰੀ ਟੀਮ ਬਣਾ ਕੇ ਜਿਹੜੀ ਇਹ ਕੰਮ ਕਰੂਗੀ ਸਤਨਾਮ ਜੀ। ਤੇ ਉਹ ਜਿਹੜਾ ਜ਼ਰੂਰਤਮੰਦਾਂ ਤੱਕ ਜਿਹੜੀ ਹਰ ਚੀਜ਼ ਦੀ ਜਿਹੜੀ ਸਕੀਮ ਹੈ ਜਾਂ ਜ਼ਰੂਰਤ ਹੈ, ਉੱਥੇ ਤੱਕ ਪਹੁੰਚਣਾ ਚਾਹੀਦਾ।
ਸ਼ੁਕਰੀਆ ਜੀ, ਧੰਨਵਾਦ। ਸੋ ਖਵਾਜਾ ਖਾਨ ਬੂਟਾ ਤੋਂ ਇਲਾਵਾ ਸਾਡੇ ਨਾਲ ਹੋਰ ਨੌਜਵਾਨ ਜਿਹੜੇ ਤੁਸੀਂ ਦੇਖ ਸਕਦੇ ਹੋਗੇ, ਸਾਰੇ ਹੀ ਸਪੋਰਟਸ ਦੇ ਨਾਲ ਜੁੜੇ ਹੋਏ ਨੌਜਵਾਨ ਨੇ, ਜਿਨ੍ਹਾਂ ਵੱਲੋਂ ਇਹ ਅੱਜ ਗਲੋਬਲ ਐਨਜੀਓ ਦਾ ਆਗਾਜ਼ ਕੀਤਾ ਗਿਆ ਤੇ ਕੁਝ ਹੀ ਸਮੇਂ ਦੇ ਵਿੱਚ, ਜਿਵੇਂ ਇਹਨਾਂ ਨੇ ਜ਼ਿਕਰ ਕੀਤਾ, 2-4 ਦਿਨਾਂ ਦੇ ਵਿੱਚ ਇਲਾਕੇ 'ਚ ਵਿਚਰਨਾ ਸ਼ੁਰੂ ਕਰ ਦੇਣਗੇ। ਸੋ ਅਸੀਂ ਵੀ ਆਪਣੇ ਵੱਲੋਂ ਇਹਨਾਂ ਨੂੰ ਵਧਾਈਆਂ ਦਿੰਦੇ ਹਾਂ, ਨਵੇਂ ਸਾਲ ਦੀਆਂ ਵਧਾਈਆਂ ਦੇ ਨਾਲ ਨਾਲ ਨਵੀਂ ਐਨਜੀਓ ਦੇ ਇਸ ਆਗਾਜ਼ ਦੀਆਂ ਵਧਾਈਆਂ। ਪ੍ਰਮਾਤਮਾ ਕਰੇ ਚੜ੍ਹਦੀ ਕਲਾ ਦੇ ਵਿੱਚ ਇਹ ਨੌਜਵਾਨ ਰਹਿਣ, ਚੜ੍ਹਦੀ ਕਲਾ 'ਚ ਇਹਨਾਂ ਦੀ ਐਨਜੀਓ ਰਹੇ ਤੇ ਸਮਾਜ ਸੇਵੀ ਵੀਰ ਜਿਹੜੇ ਖਾਸ ਕਰ ਇਲਾਕੇ 'ਚ ਵਿਚਰ ਰਹੇ ਨੇ ਪਹਿਲਾਂ ਹੀ ਸਮਾਜ ਸੇਵੀ ਕੰਮਾਂ ਦੇ ਵਿੱਚ, ਸੋ ਇਹਨਾਂ ਨੌਜਵਾਨਾਂ ਦੇ ਨਾਲ ਰਲ ਕੇ ਵੀ ਹੋਰ ਵੀ ਵਧੇਰੇ ਯਤਨ ਕੀਤੇ ਜਾ ਸਕਦੇ ਨੇ ਸਮਾਜ ਨੂੰ ਵਧੀਆ ਬਣਾਉਣ ਦੇ ਲਈ। ਸੋ ਵੀਡੀਓ ਨੂੰ ਸ਼ੇਅਰ ਕਰ ਦਿਓ, ਨੰਬਰ ਵੀ ਮੈਂਸ਼ਨ ਕੀਤੇ ਜਾਣਗੇ, ਬਾਈ ਜੀ ਹੋਰਾਂ ਦੇ ਨਾਲ ਕੰਟੈਕਟ ਕਰਨ ਦੇ ਲਈ, ਰਾਬਤਾ ਕਾਇਮ ਕਰਨ ਦੇ ਲਈ ਨੰਬਰ ਦਿੱਤੇ ਜਾਣਗੇ। ਸੋ ਜਿਨ੍ਹਾਂ ਨੂੰ ਲੋੜਵੰਦਾਂ ਨੂੰ ਪਰਿਵਾਰ, ਖਾਸ ਕਰ ਉਹ ਪਰਿਵਾਰ ਜਿਨ੍ਹਾਂ ਨੂੰ ਜ਼ਰੂਰਤ ਹੈ, ਉਹ ਪਰਿਵਾਰ ਅੱਗੇ ਆ ਕੇ ਇਹਨਾਂ ਵੀਰਾਂ ਦੀ ਮਦਦ ਲੈ ਸਕਦੇ ਨੇ। ਸੋ ਵੀਡੀਓ ਨੂੰ ਸ਼ੇਅਰ ਕਰ ਦਿਓ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।